ਜਲੰਧਰ ਦੀ ਸਾਰੇ ਪੂਰੇ ਜਲੰਧਰ ਦੀ।
ਦੇਖੋ ਜੀ, ਇਹਦੇ ਵਿੱਚ ਹੁਣ ਗਿਣਤੀ ਮਿਣਤੀ ਤੇ ਕੋਈ ਨਹੀਂ, ਅਸੀਂ ਇਸੇ ਕੰਮ ਤੇ ਲੱਗੇ ਹੋਏ ਹਾਂ, ਉਹੀ ਕਹਿ ਰਹੇ ਹਾਂ।
ਆਪਣਾ ਰੈਸਟ ਹੋਇਆ ਤੱਕ?
ਨਹੀਂ ਜੀ,
ਕੋਈ ਹੱਲ ਹੁੰਦਾ ਹੀ ਨਹੀਂ ਪਿਆ।
ਨਹੀਂ, ਸਾਰੇ ਨਾ ਬੋਲੋ ਬਈ।
ਰੈਸਟ ਕੋਈ ਨਹੀਂ ਆ।
ਕਹਿਤਾ ਜੀ, ਮੈਂ ਕਿਹਾ ਨਹੀਂ ਹੋਇਆ।
ਫਿਰ
ਤੁਸੀਂ ਮੱਕੜ ਸਾਹਿਬ ਅੱਗੇ ਆਓ।
ਇੰਨੀ ਵੱਡੀ ਡਕੈਤੀ ਹੋਈ ਹੈ ਤਾਂ ਨਹੀਂ ਬੰਦੇ ਫੜੇ ਗਏ। ਅਸੀਂ ਕਿੱਥੇ ਜਾਈਏ? ਦੇਖੋ ਤੁਹਾਨੂੰ, ਸਾਨੂੰ ਤਾਂ ਤੁਹਾਡਾ ਹੀ ਸਹਾਰਾ ਵਾ, ਅਸੀਂ ਕਿੱਥੇ ਜਾਈਏ?
ਦੇਖੋ, ਆਪਾਂ ਇੱਥੇ ਦੇਖੋ ਜੀ, ਇੱਕ ਮੇਰੀ ਸੁਣੋ ਗੱਲ ਜੀ, ਆਪਾਂ ਇਸ ਲੈਵਲ ਤੇ ਇਦਾਂ ਦੀ ਗੱਲ ਨਹੀਂ ਕਰ ਸਕਦੇ।
ਅਸੀਂ ਕਿੱਥੇ ਜਾਈਏ?
ਜਾਂ ਤੇ ਦੋ ਬੰਦੇ ਆ ਜਾਓ, ਮੈਂ ਉਹਨਾਂ ਨੂੰ ਐਕਸਪਲੇਨ ਕਰ ਦਿੰਦਾ ਕਿੱਦਾਂ ਹੈਗਾ, ਇਨਵੈਸਟੀਗੇਸ਼ਨ ਕੀ ਹੈਗੀ ਹੈ, ਆਪਾਂ ਇਦਾਂ ਕਰ ਲਈਏ।
ਸਰ,
ਤੁਸੀਂ ਪਹਿਲਾਂ ਕਦੇ ਤੁਸੀਂ
ਥੋੜਾ ਮਾਮਲਾ ਦੱਸੋ ਜੀ ਤੁਸੀਂ।
ਸਰ, ਲਗਭਗ 3 ਘੰਟੇ ਦਾ ਸਮੇਂ ਹੋ ਗਿਆ, ਇਲਾਕਾ ਨਿਵਾਸੀ ਖੜੇ ਆ, ਸਵਰਨਕਾਰ ਸੰਘ ਦੇ ਪ੍ਰਧਾਨ ਖੜੇ ਆ, ਹੋਰ ਸਾਰੇ ਖੜੇ ਆ। ਉਹ ਕਿਤੇ ਨਾ ਕਿਤੇ ਉਹਨਾਂ ਨੂੰ ਲੱਗ ਰਿਹਾ ਕਿ ਪੁਲਿਸ ਪ੍ਰਸ਼ਾਸਨ ਢਿੱਲਾ ਪੈਂਦਾ ਦਿਖਾਈ ਦੇ ਰਿਹਾ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਜਦੋਂ ਕੱਲ ਵਾਰਦਾਤ ਹੋਏਗੀ, ਇਮੀਡੀਏਟਲੀ ਉਹਦੇ ਵਿੱਚ FIR register ਕੀਤੀ ਗਈ ਹੈ, ਜੋ ਸਾਡਾ ਫਸਟ ਕੰਮ ਸੀਗਾ। ਉਸ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹਦੇ ਵਿੱਚ ਬੰਦੇ ਆਇਡੈਂਟੀਫਾਈ ਹੈਗੇ ਨੇ, ਉਹਨਾਂ ਤੇ ਅਸੀਂ ਵਰਕ ਕਰ ਰਹੇ ਹਾਂ। ਜਲਦ ਤੋਂ ਜਲਦ ਉਹਨਾਂ ਨੂੰ ਫੜ ਲਿਆ ਜਾਏਗਾ।
ਸਰ, ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਵਾਇਰਲ ਹੋ ਰਹੀਆਂ, ਕੁਝ ਯੁਵਕਾਂ ਦੀਆਂ, ਕੁਝ ਨਾਮ ਵੀ ਵਾਇਰਲ ਹੋ ਰਹੇ ਨੇ, ਉਹਨੂੰ ਕਿਵੇਂ ਵੇਖਦੇ?
ਦੇਖੋ ਜੀ, ਪਾਰਟ ਆਫ ਇਨਵੈਸਟੀਗੇਸ਼ਨ ਹੈ ਉਹ। ਸਾਡੇ ਵੱਲੋਂ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਰਿਵੇਲ ਨਹੀਂ ਕਰਦੇ ਪਹਿਲਾਂ। ਉਹ ਸਾਡਾ ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹ ਅਸੀਂ ਆਪਣੇ ਤੌਰ ਤੇ ਕੰਮ ਕਰ ਰਹੇ ਹਾਂ। ਜਦੋਂ ਬੰਦੇ ਅਰੈਸਟ ਹੋਣਗੇ, ਸਾਰਿਆਂ ਨੂੰ ਤੁਹਾਨੂੰ ਬਰੀਫ ਕਰ
ਸਰ, ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ ਦੋ ਬੰਦੇ ਹਿਰਾਸਤ ਚ ਲਏ ਗਏ।
ਨਹੀਂ, ਸਾਡੇ ਵੱਲੋਂ ਇਹਦੀ ਕੋਈ ਪੁਸ਼ਟੀ ਨਹੀਂ ਜੋ ਰੂਮਰਸ ਕੋਈ ਵੀ ਕਿਸੇ ਵੀ ਤਰ੍ਹਾਂ ਦੇ ਸੋਸ਼ਲ ਮੀਡੀਆ ਹੈਗਾ, ਅੱਜ ਹਰ ਕਿਸੇ ਕੋਲ ਫੋਨ ਹੈਗਾ, ਕੁਝ ਵੀ ਕਹਿ ਦਿੰਦਾ। ਸੋ ਸਾਡੇ ਵੱਲੋਂ ਕੋਈ ਇਹਦੀ ਪੁਸ਼ਟੀ ਨਹੀਂ ਕੀਤੀ ਗਈ ਅਜੇ ਤੱਕ, ਤਾਂ ਨਾ ਹੀ ਇਦਾਂ ਹੈਗਾ।
ਸਰ, CCTV ਕੈਮਰੇ ਖੰਗਾਲੇ ਗਏ ਨੇ, ਕੀ ਹੱਥ ਲੱਗਿਆ ਹਾਲੇ ਤੱਕ?
ਮੈਂ ਉਹੀ ਕਹਿ ਰਿਹਾ ਜੀ, ਇਨਵੈਸਟੀਗੇਸ਼ਨ ਦਾ ਪਾਰਟ ਆ, ਉਹਦੇ ਵਿੱਚ ਕੁਝ ਚੀਜ਼ਾਂ ਹੁੰਦੀਆਂ, ਅਸੀਂ ਹਰੇਕ ਨੂੰ ਨਹੀਂ ਦੱਸ ਸਕਦੇ ਜੀ। ਠੀਕ ਹੈ ਜੀ, ਇਹਦਾ ਫਾਇਦਾ ਦੋਸ਼ੀਆਂ ਨੂੰ ਮਿਲ ਸਕਦਾ। ਸੋ ਉਹ ਅਸੀਂ ਕੰਮ ਕਰ ਰਹੇ ਹਾਂ ਇਹਦੇ ਉੱਤੇ, ਜਲਦ ਅਰੈਸਟ ਕਰ ਲਾਂਗੇ ਬੰਦੇ।
ਸਰ ਜੀ, ਕਿਤੇ ਛਾਪੇਮਾਰੀ ਕੀਤੀ ਆ, ਉੱਥੇ ਕੁਝ ਤੁਹਾਨੂੰ ਮਿਲਿਆ ਕੁਝ ਏਦਾਂ ਦਾ?
ਮੈਂ ਉਹੀ ਕਹਿ ਰਿਹਾ ਜੀ, ਇਹ ਸਾਰੀਆਂ ਇਨਵੈਸਟੀਗੇਸ਼ਨ ਦੀਆਂ ਗੱਲਾਂ ਹੈਗੀਆਂ ਜੀ। ਇਹ ਇਨਵੈਸਟੀਗੇਸ਼ਨ ਦਾ ਪਾਰਟ ਆ, ਕਿੱਥੇ ਅਸੀਂ ਕੀ ਕਰ ਰਹੇ ਆ, ਕੀ ਬੰਦੇ ਅਸੀਂ ਵੈਰੀਫਾਈ ਕਰ ਰਹੇ ਹਾਂ, ਇਨਵੈਸਟੀਗੇਸ਼ਨ ਦਾ ਪਾਰਟ ਆ। ਉਹ ਪੁਲਿਸ ਬੜੇ ਵਧੀਆ ਤਰੀਕੇ ਨਾਲ ਆਪਣਾ ਕਰ ਰਹੀ ਹੈ, ਜਲਦੀ ਇਹਦੇ ਵਿੱਚ ਸਾਨੂੰ ਸਕਸੈਸ ਮਿਲ ਜੂਗੀ।
ਠੀਕ ਹੈ
ਸਰ ਜੀ, ਇੱਕ ਰਿਕੁਐਸਟ ਹੈ।
ਆਪਾਂ ਅੰਦਰ ਕਰ ਲੈਂਦੇ ਹਾਂ, ਮੀਡੀਆ ਦੇ ਸਾਹਮਣੇ ਵਾਲੇ ਨਹੀਂ ਇਦਾਂ ਦੀ ਗੱਲ ਹੈਗੀ।
ਬਿਲਕੁਲ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਐਸਪੀ ਵੈਸਟ ਹੁਣ ਮੌਕੇ ਤੇ ਪਹੁੰਚਿਆ, ਸੋ ਉਹਨਾਂ ਦਾ ਕਹਿਣਾ ਕਿ
ਆਹੋ, ਚੱਲੇ ਚੱਲੇ ਕਿ ਜਿਹੜਾ ਕੋਈ ਵੀ ਗੱਲਬਾਤ ਨਹੀਂ ਕੀਤੀ ਜਾਏਗੀ। ਬਿਲਕੁਲ, ਇਸ ਖਬਰ ਦੇ ਨਾਲ ਕੋਈ ਹੋਰ ਅਪਡੇਟ ਆਉਂਦੀ ਹੈ ਤਾਂ ਜ਼ਰੂਰ ਸਾਂਝੀ ਕੀਤੀ ਜਾਏਗੀ।
ਥਾਣੇ ਦੇ ਬਾਹਰ
ਥਾਣੇ ਦੇ ਵਿੱਚ ਗਏ ਨੇ, ਜਿਵੇਂ ਹੀ ਗੱਲਬਾਤ ਕਰਕੇ ਉਹ ਬਾਹਰ ਆਉਂਦੇ ਨੇ ਤੇ ਦੁਬਾਰਾ ਤੋਂ ਲਾਈਵ ਹੋ ਕੇ ਤੁਹਾਨੂੰ ਬਿਲਕੁਲ ਦੱਸਾਂਗੇ ਕਿ ਅੱਗੇ ਦੀ ਕੀ ਰਣਨੀਤੀ ਹੈ, ਕੀ ਅੰਦਰ ਗੱਲ ਹੋਈ ਹੈ, ਕਿ ਅੱਗੇ ਹੁਣ ਕੀ ਉਹਨਾਂ ਵੱਲੋਂ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਫਿਲਹਾਲ ਇਹਨਾਂ ਤਸਵੀਰਾਂ ਦੇ ਨਾਲ ਅਲਵਿਦਾ ਲੈਂਦੇ ਹਾਂ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਗਿਆ ਸਟੇਸ਼ਨ ਦੀ। ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਕਿਵੇਂ ਜਿਹੜੇ ਕਿ ਆਰੋਪੀਆਂ ਦੇ ਗਰਦਨ ਤੱਕ ਪਹੁੰਚਦੀ ਹੈ।